ਇੱਕ ਸਮਾਜ ਸੇਵੀ ਉੱਘਾ ਕਹਿੰਦੇ ਖੇਡ ਪ੍ਰਮੋਟਰ ਹੈ, ਮੁੱਦਕੀ ਵਾਲਾ ਕਹਿੰਦੇ ਆਸਟ੍ਰੇਲੀਆ ਤੋਂ ਆਇਆ ਹੋਇਆ ਹੈ। ਦਰਸ਼ਨ ਹੋਇਆ ਕਹਿੰਦੇ ਅਰਸ਼ ਬਾਈ ਦੇ।
ਹੈਲੋ, ਇਹ ਜਾਣ ਪਹਿਚਾਣ ਕਰਵਾਈ ਹੈ ਫੌਜੀ ਸਾਹਿਬ ਆਪਾਂ ਦੋਵਾਂ ਟੀਮਾਂ ਦੇ ਨਾਲ। ਸਨਮਾਨ।
ਲੈ ਵੀ ਸਨਮਾਨ।
ਲੱਖੇ ਦਾ ਸਨਮਾਨ ਕਰਾਉਣਾ।
ਹਾਂਜੀ, ਜ਼ਰੂਰ ਜੀ। ਮਨਦੀਪ ਬਾਈ, ਤੁਸੀਂ ਵੀ ਦੋ ਸ਼ਬਦ ਬੋਲ ਦਿਓ।
ਲੈ ਵੀ ਬਾਈ ਅਰਸ਼ ਬਾਈ, 2 ਮਿੰਟ ਆਈਂ ਅੱਗੇ। ਲੈ ਵੀ ਕੈਮਰੇ ਵਾਲਾ ਇੱਕ ਵਾਰੀ ਫੋਕਸ ਕਰੀਂ ਬਾਈ ਤੇ। ਲੋਕ ਸੋਚਦੇ ਹੋਣੇ ਯਾਰ ਬੁਲਾਰੇ ਬੜਾ ਅਰਸ਼ ਅਰਸ਼ ਕਰਦੇ, ਅਰਸ਼ ਹੈ ਕੌਣ ਹੈ? ਇਹ ਨਾਂ ਬਣਾਉਣੇ ਬੜੇ ਔਖੇ ਐ। ਆਹ ਤੂੰਬੜ ਭੰਨ ਵਾਲਾ ਅਰਸ਼ ਹੈ, ਅਮਰਤ ਹੈ, ਗੁਲਾਬੂ ਹੈ, ਆਹ ਬਗੀਚਾ ਖੜਾ ਨੌਜਵਾਨ ਹੈ ਸ਼ੂਸ਼ਕ ਵਾਲਾ। ਤੇ ਖੋਖਰ ਵਾਲੇ ਜੱਗੇ ਨੇ ਜਦੋਂ ਨਾਂ ਲਿਆ ਨਾ ਵੀ ਮੇਰੀ ਇੱਕ ਹੀ ਬੰਦੇ ਨੇ ਹੈਲਪ ਕੀਤੀ, ਉਹ ਕੌਣ ਹੈ? ਉਹ ਮੁੱਦਕੀ ਵਾਲਾ ਅਰਸ਼ ਹੈ। ਤੇ ਸਾਰੇ ਬੁਲਾਰੇ ਹੀ ਸਨਮਾਨ ਕਰਦੇ ਆ, ਨਾਂ ਜਿਹੜਾ ਬਣਾਇਆ ਬੜਾ ਔਖਾ ਬਣਾਇਆ। ਜੇ ਕਿਸੇ ਲੋੜਵੰਦ ਬੰਦੇ ਦੀ ਮਦਦ ਕਰਨੀ ਹੋਵੇ, ਕਿਸੇ ਪਲੇਅਰ ਦੀ ਸਪੋਰਟ ਕਰਨੀ ਹੋਵੇ, ਟੀਮਾਂ ਨੂੰ ਸਪੋਰਟ ਦੀ ਲੋੜ ਹੋਵੇ ਤੇ ਭਰਾ ਸਾਡਾ ਹਮੇਸ਼ਾ ਨਾਲ ਖੜਦਾ। ਇੱਕ ਵਾਰੀ ਜ਼ੋਰਦਾਰ ਤਾੜੀ ਅਰਸ਼ ਦੇ ਲਈ ਮਾਰ ਦਈਏ ਮੇਰੇ ਵੀਰੋ। ਕਹਿਣ ਤੋਂ ਪਹਿਲਾਂ ਤਾੜੀਆਂ ਵੱਜੀਆਂ। ਮੈਂ ਕਹਿੰਦਾ ਨਾ ਵੀ ਜਦੋਂ ਲੋਕ ਤੁਹਾਡੇ ਲਈ ਤਾੜੀਆਂ ਮਾਰਦੇ ਆ, ਲੋਕ ਤੁਹਾਡੀ ਦੀਦ ਕਰਦੇ, ਇਸ ਤੋਂ ਵੱਡਾ ਅਰਸ਼ ਬਾਈ ਸਨਮਾਨ ਕੋਈ ਨਹੀਂ। ਤੇ ਅੱਜ ਸਾਡਾ ਜਿਹੜਾ ਸਨਮਾਨ ਹੈ, ਇਹ ਸਾਡੇ ਰੇਡਰ ਦਾ ਹੈ। ਇਹ ਕੋਟ ਕੋੜੀਏ ਲੱਖੇ ਦਾ ਘੋੜਾ ਚਾਰੇ ਪਾਸੇ ਗੇੜੇ ਲਾ ਰਿਹਾ ਹੈ। ਇਹ ਸਾਡੇ ਅਰਸ਼ ਬਾਈ ਵੱਲੋਂ ਹੈ। ਇੱਕ ਤਾੜੀ ਆ ਮੁੰਡੇ ਲਈ ਮਾਰ ਦਿਓ ਜ਼ੋਰਦਾਰ। ਹੁਣ ਘੋੜੇ ਨੂੰ ਮੇਰੀ ਬੇਨਤੀ ਵੀ ਲੈ ਕੇ ਆਈਏ ਨੰਬਰਦਾਰ ਸਾਹਿਬ। ਸਾਡਾ ਲੱਖਾ ਬਾਈ ਪੁੱਜਿਆ ਹੋਇਆ ਮੁੱਦਕੀ ਵਾਲਾ ਭਰਾ। ਸਾਡੇ ਅਰਸ਼ ਬਾਈ ਦਾ ਬਹੁਤ ਬਹੁਤ ਧੰਨਵਾਦ ਹੈ, ਜਿਹੜਾ ਇਹਨਾਂ ਪਲੇਅਰਾਂ ਦੀ ਸਪੋਰਟ ਕਰਦਾ ਹੈ, ਜਿਹੜਾ ਇਹਨਾਂ ਪਲੇਅਰਾਂ ਨੂੰ ਪ੍ਰਮੋਟ ਕਰਦਾ ਹੈ, ਇਹਨਾਂ ਪਲੇਅਰਾਂ ਨੂੰ ਅੱਗੇ ਲੈ ਕੇ ਆਉਣ ਦੇ ਲਈ ਹਰੇਕ ਲੋੜਵੰਦ ਬੰਦੇ ਦੇ ਨਾਲ ਖੜਦਾ ਸਾਡਾ ਮੁੱਦਕੀ ਵਾਲਾ ਅਰਸ਼ ਬਾਈ ਆਸਟ੍ਰੇਲੀਆ ਦੇ ਪਰਥ ਸ਼ਹਿਰ ਤੋਂ ਪੁੱਜਿਆ ਹੋਇਆ ਹੈ। ਨਾਲ ਸਾਡੀ ਸਾਰੀ ਕਮੇਟੀ ਹੈ, ਸਾਡੇ ਸਾਰੇ ਪ੍ਰਬੰਧਕ ਵੀਰ ਹੈ। ਘੋੜੀ ਦੇ ਨਾਲ ਮੇਰੇ ਵੀਰੋ ਸਾਡੇ ਕਬੱਡੀ ਦੇ ਸਟਾਰ ਰੇਡਰ, ਸਟਾਰ ਖਿਡਾਰੀ ਕੋਟ ਕਰੋੜੀਏ ਛੋਟੇ ਵੀਰ ਲੱਖੇ ਦਾ ਸਨਮਾਨ ਕੀਤਾ ਜਾ ਰਿਹਾ ਹੈ। ਮੈਂ ਧੰਨਵਾਦ ਕਰਦਾ ਅਰਸ਼ ਬਾਈ ਦਾ, ਸਾਰੀ ਕਮੇਟੀ ਦਾ, ਸਾਰੇ ਨਗਰ ਦਾ, ਜਿਨ੍ਹਾਂ ਨੇ ਇਸ ਨੌਜਵਾਨ ਨੂੰ ਇੰਨਾ ਪਿਆਰ ਬਖਸ਼ਿਆ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਧੰਨਵਾਦ।
ਅਰਸ਼ ਮੁੱਦਕੀ ਵੱਲੋਂ, ਸਾਡੇ ਭਰਾ ਦੇ ਵੱਲੋਂ ਰੈਫਰੀਆਂ ਲਈ ਕਹਿੰਦੇ ਬਹੁਤ ਸਾਰਾ ਕਹਿੰਦੇ ਮਾਣ ਸਤਿਕਾਰ ਕਹਿੰਦੇ ਪੁੱਜਦਾ ਹੈ।
ਬਹੁਤ ਸਾਰਾ।
ਇਹ ਉਹ ਪ੍ਰਮੋਟਰ ਆ ਲੱਖਿਆ, ਜਿਹੜੇ ਬਾਈ ਦੀ ਸੋਚ ਆ ਵੀ ਮੇਰੇ ਇਲਾਕੇ ਦੇ ਪਲੇਅਰ ਜਿਹੜੇ ਨਵੇਂ ਮੁੰਡੇ ਆ ਨਾ, ਉਹ ਉੱਠ ਕੇ ਨਿੱਕੇ ਲੈਵਲ ਤੋਂ ਵੱਡੇ ਲੈਵਲ ਤੇ ਨਾਂ ਪ੍ਰਸਿੱਧ ਕਰਨ। ਇਹ ਰੱਜਾਂ ਨੂੰ ਰਜਾਉਣ ਵਾਲਾ ਪ੍ਰਮੋਟਰ ਨਹੀਂ, ਇਹ ਉਹ ਪ੍ਰਮੋਟਰ ਹੈ ਜਿਨ੍ਹਾਂ ਨੂੰ ਲੋੜ ਆ। ਲੈ ਵੀ ਗੋਰਿਆ, ਗੱਲ ਸੱਚ ਹੈ, ਜਿਨ੍ਹਾਂ ਨੂੰ ਲੋੜ ਹੈ, ਇਹ ਸੋਚ ਆ ਬਾਈ ਕਹਿੰਦੇ ਅਰਸ਼ ਦੀ ਵੀ ਜਿਹੜੇ ਪਲੇਅਰ ਨੂੰ ਲੋੜ ਹੈ, ਇਹ ਰੱਜਾਂ ਨੂੰ ਨਹੀਂ ਰਜਾਉਂਦਾ।
ਇਹ ਉਹਨਾਂ ਦੇ ਨਾਲ ਖੜਦਾ ਹੈ। ਬੜਾ ਨੀਵਾਂ ਹੋ ਕੇ ਮਿਲਦਾ। ਮੇਰੀ ਬੇਨਤੀ ਹੁਣ ਗਰਾਊਂਡ ਕਲੀਅਰ ਕਰ ਦਈਏ ਵੀ ਫੰਜਰ ਡਰੋਲੀ ਵਾਲਾ ਸਾਡਾ ਵੀਰ ਵੀ ਪੁੱਜਿਆ ਹੋਇਆ, ਧੰਨਵਾਦ ਕਰਦੇ ਆ, ਚੋਟੀ ਦੀਆਂ ਟੀਮਾਂ ਬਣਾਉਂਦਾ। ਰਾਤ ਸਾਡੇ ਤਰਲੋਚਨ ਸਿੰਘ ਜੀ ਗਿੱਲ ਦੀਨੇ ਵਾਲੀਏ, ਉਹ ਵੀ ਵੱਡੇ ਪ੍ਰਮੋਟਰ ਆ, ਬੜੇ ਦਰਵੇਸ਼ ਬੰਦੇ, ਉਹਨਾਂ ਨੂੰ ਮਿਲੇ ਤੇ ਬੜੀ ਖੁਸ਼ੀ ਹੋਈ। ਅੱਜ ਅਰਸ਼ ਬਾਈ ਨੂੰ ਮਿਲੇ ਆ ਤੇ ਬੜੀ ਖੁਸ਼ੀ ਹੋਈ ਹੈ। ਧੰਨਵਾਦ ਆ ਸਾਰੇ NRI ਵੀਰਾਂ ਦਾ ਜਿਹੜੇ ਕਬੱਡੀ ਦੇ ਨਾਲ ਖੜਦੇ ਆ। ਮੇਰੀ ਬੇਨਤੀ ਹੈ ਵੀ ਹੁਣ ਆਪਾਂ ਜਿਹੜੇ ਪਲੇਅਰ ਆ, ਕਿਰਪਾ ਕਰਕੇ ਉਹੀ ਗਰਾਊਂਡ ਦੇ ਵਿੱਚ ਰਹਿਣਗੇ ਜਿਹੜੇ ਐਕਸ਼ਨ ਦੇ ਵਿੱਚ ਆ। ਹੁਣ ਗਰਾਊਂਡ ਕਲੀਅਰ ਕਰ ਦਈਏ ਆਪਾਂ। ਬਹੁਤ ਬਹੁਤ ਧੰਨਵਾਦ।
ਸਾਡੇ ਕਹਿੰਦੇ ਲੱਖੇ ਦਾ ਕਹਿੰਦੇ ਸਨਮਾਨ ਹੋਇਆ, ਕਹਿੰਦੇ ਕੋੜ ਕੋੜ ਵਾਲੇ ਦਾ ਵੱਡੇ ਪੱਧਰ ਤੇ ਘੋੜੇ ਦੇ ਨਾਲ। ਸਾਡਾ ਕਹਿੰਦੇ ਹੈਪੀ ਵੀ ਆ ਗਿਆ, ਕਹਿੰਦੇ ਮੰਗੇ ਵਾਲੀਆ। ਪੰਜਾਬ ਲਈ ਵਨ ਦੀ ਟੀਮ ਇਸ ਸਾਲ ਕਹਿੰਦੇ ਬਹਿਰੀਨ ਵੀ ਗਈ ਹੈ ਤੇ ਗੱਲਾਂ ਕਹਿੰਦੇ ਲੱਗੀਆਂ ਨੇ। ਪਹੁੰਚ ਚੁੱਕਿਆ ਕਹਿੰਦੇ ਯਾਰ ਸਾਡਾ ਹੈਪੀ ਗੱਖੜ ਮੰਗੇ ਵਾਲੀਆ। ਇੰਦਰਜੀਤ ਹੋਰਾਂ ਦਾ ਕਹਿੰਦੇ ਪਿੰਡ ਹੈ, ਅਵਤਾਰ ਬਰਾੜ ਦਾ ਕਹਿੰਦੇ ਪਿੰਡ ਹੈ ਮੰਗਾ। ਇਧਰ ਵੱਡੇ ਮਾਨ ਤੇ ਸਨਮਾਨ ਕਹਿੰਦੇ ਬਖਸ਼ੇ ਗਏ ਹੈ। ਗਰਾਊਂਡ ਆਪਾਂ ਕਰ ਦਾਂਗੇ ਕਲੀਅਰ।
ਗਰਾਊਂਡ ਕਲੀਅਰ ਕਰ ਦਿਆਂਗੇ।
ਲੈ ਵੀ ਗਰਾਊਂਡ ਕਲੀਅਰ ਕਰ ਦਈਏ ਜੀ, ਗਰਾਊਂਡ ਕਲੀਅਰ ਕਰ ਦਈਏ, ਜਿਹੜਾ ਮੁਕਾਬਲਾ ਖੇਡਿਆ ਜਾਵੇਗਾ।
ਲੈ ਵੀ ਬਾਈ 1 ਮਿੰਟ, ਕਿਉਂਕਿ ਆਹ ਸਨਮਾਨ ਲੱਖੇ ਦਾ ਹੋਇਆ, ਲੱਖੇ ਦੀ ਮਿਹਨਤ ਦਾ ਹੋਇਆ। 18-18 ਘੰਟੇ ਕੰਮ ਕਰਦੇ ਉਸ ਟੋਲ ਪਲਾਜ਼ੇ ਤੇ ਮਿਹਨਤਾਂ ਕਰਦੀਆਂ ਤੇ ਅੱਜ ਮਿਹਨਤਾਂ ਦਾ ਮੁੱਲ ਬਾਈ ਅਰਸ਼ ਵਰਗਿਆਂ ਨੇ ਪਾਇਆ। ਜਿਉਂਦੇ ਵਸਦੇ ਰਹਿਣ ਭਰਾ ਸਾਡੇ ਅਰਸ਼ ਮੁੱਦਕੀ ਆਸਟ੍ਰੇਲੀਆ ਵਾਲਾ ਭਰਾ ਸਾਡਾ। ਲੱਖੇ ਵੱਡੀ ਮੁਬਾਰਕਬਾਦ ਹੈ ਮਾਤਾ ਕੁਲਦੀਪ ਕੌਰ ਦੇ ਸੁਪੁੱਤਰ ਨੂੰ, ਜਿਹਦੇ ਪੁੱਤਰ ਦਾ ਸਨਮਾਨ ਅੱਜ ਨੁੱਕਰੀ ਘੋੜੀ ਦੇ ਨਾਲ ਕੀਤਾ ਗਿਆ ਮੇਰੇ ਵੀਰੋ। ਬਹੁਤ ਵੱਡਾ ਧੰਨਵਾਦ ਹੈ ਭਰਾ।